ਸਲੋਕ। ਤਜੋ ਸਿਆਣਪ ਸੁਰ ਜਨੋ ਸਿਮਰੋ ਹਰ ਹਰ ਰਾਏ, ਏਕ ਆਸ ਹਰਿ ਮਨ ਰਖੋ, Nanak ਦੂਖ ਭਰਮ ਭਉ ਜਾਏ।
ਹੁਣ ਜਿਹੜੇ ਹਾਜ਼ਰੀ ਦੇ ਵਿੱਚ ਬੈਠੇ ਨੇ Guru ਸਾਹਿਬ ਦੇ, ਉਹ ਸੁਰਜਨ ਨੇ, ਦੇਵਤੇ ਨੇ, ਜਿਨ ਮਾਨਸ ਤੇ ਗੱਲ, ਜਿਹੜੇ ਸਾਹਮਣੇ ਬੈਠੇ ਨੇ ਦੇਵਤੇ ਨੇ, ਉਹਨੂੰ ਸੁਰਜਨ ਕਹਿੰਦੇ ਨੇ।
ਦੇਵਤੇ ਕੀ।
ਸੁਰਜਨੋ,
ਜਿਨ੍ਹਾਂ ਨੂੰ ਉਪਦੇਸ਼ ਦਿੱਤਾ ਵੀ ਪ੍ਰਭੂ ਦੀ ਉਸਤਤ ਕਰੋ ਦਿਨ ਰਾਤ,
ਹਾਂ ਹਾਂ, ਜਿਹੜੇ ਹਾਜ਼ਰੀ 'ਚ ਬੈਠੇ ਸੰਗਤ 'ਚ, ਉਹ ਤਾਂ ਦੇਵਤੇ ਹੀ ਨੇ।
ਹਾਜ਼ਰੀ 'ਚ ਬੈਠੇ ਨੇ
ਉਹਨਾਂ ਨਾਲ ਇਹ ਗੱਲ ਹੋ ਰਹੀ ਹੈ, ਉਹਨਾਂ ਨੂੰ ਸੰਬੋਧਨ ਹੋ ਰਿਹਾ। ਤਜੋ ਸਿਆਣਪ ਸੁਰਜਨੋ, ਆਪਣੀ ਸਿਆਣਪ ਤਜ ਦੋ, ਛੱਡ ਦੋ। ਇਹਨਾਂ ਨੇ ਆਪਣੀ ਸਿਆਣਪ ਛੱਡੀ ਨਹੀਂ।
ਨਿੰਦਕਾਂ ਦੁਸ਼ਟਾਂ ਨੇ।
ਜਿਨ੍ਹਾਂ ਨੇ ਸਿਆਣਪ ਨਹੀਂ ਛੱਡੀ, ਉਹਨਾਂ ਨੂੰ ਨਾਮ ਨਹੀਂ ਮਿਲਦਾ। ਤਜੋ ਸਿਆਣਪ ਸੁਰਜਨੋ
ਸਿਮਰੋ ਹਰ ਹਰ।
ਸਿਮਰੋ ਹਰ ਹਰ ਰਾਏ।
ਸਿਮਰੋ ਹਰ ਹਰ ਰਾਏ,
ਜਿਹੜਾ ਹਰ ਰਾਏ ਹੈ ਨਾ, ਪੂਰਨ ਬ੍ਰਹਮ, ਉਹਦਾ ਸਿਮਰਨ ਕਰੋ। ਕਿਉਂ ਕਰੋ ਉਹਦਾ ਸਿਮਰਨ? ਸਿਮਰਨ ਸਮਰਨ ਕਰੋ, ਸਿਮਰਨ ਨੂੰ ਸਿਮਰਨ ਕਰੋ, ਉਹਦਾ ਚੇਤਾ ਕਰੋ। ਪੂਰਨ ਬ੍ਰਹਮ ਹੀ ਸੀ ਤੁਸੀਂ, ਤੁਹਾਡਾ ਅਤੀਤ ਰੂਪ ਉਹ ਹੈ। ਤੁਹਾਡਾ ਟਾਰਗੇਟ ਪੂਰਨ ਬ੍ਰਹਮ ਬਣਨਾ, ਇੱਕ ਹੋਣਾ, ਇੱਕ ਨੂੰ ਸਿਮਰਨ ਕਰੋ। ਉਹ ਇੱਕ ਜਿਹੜਾ ਸਾਡਾ ਟਾਰਗੇਟ ਹੈ ਉਹਦਾ ਇੱਕ ਹੋਣਾ। ਆ ਯੁੱਗ ਮੈਂ ਇੱਕ ਇੱਕ ਹੋਇਆ, ਇੱਕ ਆ ਜਦ ਹੋਊ, ਅੰਦਰ ਵੀ ਬਾਹਰ ਵੀ।
ਇੱਕ ਇੱਕ ਆਇਆ,
ਹਾਂ,
ਏਕ ਆਸ ਹਰ ਮਨ ਰਖੋ, Nanak ਦੂਖ ਭਰਮ ਭਉ ਜਾਏ।
ਏਕ ਆਸ ਰੱਖੋ ਬਸ, ਹਰ ਮਨ ਰੱਖੋ। ਹਰ ਜਿਹੜਾ ਆਪਣਾ ਮੂਲ ਹੈ ਉਹਦੇ ਤੇ ਆਸ ਰੱਖੋ, ਉਹਦੀ ਆਸ ਰੱਖੋ
ਏਕ ਆਸ ਹਰ ਮਨ ਰੱਖੋ,
ਕਿ ਜੋ ਵੀ ਕਾਜ ਸਵਾਰਨਾ ਹਰ ਦੇ ਨੇ ਸਵਾਰਨਾ। ਜੋ ਸਾਡਾ ਖੋਇਆ ਹੋਇਆ ਹਰ ਨੇ ਲੱਭ ਕੇ ਦੇਣਾ। ਜਿੰਨਾ ਵੀ ਕੰਮ ਹੈ ਸਾਡਾ ਹਰ ਦੇ ਗੋਚਰੇ ਹੀ ਹੈ, ਬਾਕੀ ਗਾਹਾਂ ਸਾਨੂੰ ਕਿਸੇ ਦੀ ਲੋੜ ਨਹੀਂ। ਉਹਦੇ ਤੇ ਆਸ ਰੱਖੋ।
Nanak ਦੂਖ ਭਰਮ ਭਉ ਜਾਏ।
Nanak ਕਹਿੰਦਾ ਦੁੱਖ ਜਦ ਹੀ ਤੁਹਾਡਾ ਦੂਰ ਹੋ ਜੂ, ਭਰਮ ਦੂਰ ਹੋ ਜੂ, ਭਉ ਡਰ ਦੂਰ ਹੋ ਜੂ। ਜੇ ਤੁਸੀਂ ਹਰ ਦੇ ਉੱਤੇ ਆਸ ਕਰ ਲਈ, ਆਪਣੇ ਮੂਲ ਤੇ ਆਸ ਕਰ ਲਈ, ਅੰਤਰ ਧਿਆਨ ਹੋ ਗਏ, ਸਾਰਾ ਦੁੱਖ ਭਰਮ ਭਉ ਖਤਮ।
ਅਸ਼ਟਪਦੀ।
ਦੇਖੋ, ਦੁੱਖ ਦੇ ਖਤਮ ਹੋਣ ਨਾਲ ਸੰਤੋਖ ਹੁੰਦਾ, ਭਰਮ ਭਉ ਦੇ ਨਾਲ ਨਾਮ ਹੁੰਦਾ। ਚਾਰੇ ਪਦਾਰਥ ਮਿਲਦੇ ਨੇ। ਫਿਰ ਚਾਰ ਪਦਾਰਥ ਮਿਲਣ ਦੀ ਗੱਲ ਹੈ। ਦੁੱਖ ਤਾਂ ਜਾਂਦੇ ਨੇ ਜਦੋਂ ਸਾਨੂੰ ਸੰਤੋਖ ਹੋ ਗਿਆ, ਦੁੱਖ ਹੋ ਗਿਆ, ਦੂਰ ਹੋ ਗਏ। ਦੁੱਖ ਸੁੱਖ ਬਰਾਬਰ ਮੰਨ ਲਿਆ, ਘਾਟਾ ਵਾਧਾ ਕੋਈ ਪਰਵਾਹ ਨਹੀਂ, ਮੁਕਤੀ ਤੱਕ
ਇੱਕ ਦੁੱਖ ਭੁੱਖ ਹੈ, ਭੁੱਖ ਹੈ ਉਹੀ ਸੀ ਦੁੱਖ, ਸੰਤੋਖ ਹੈ ਤਾਂ ਭੁੱਖ ਹੈ ਨਹੀਂ।
ਉਹ ਦੁੱਖ। ਹਾਂ, ਭਰਮ ਭਉ ਜਿਹੜਾ ਹੈਗਾ ਉਹ ਗਾਹਾਂ ਮੇਰਾ ਭਰਮ ਗਿਆ, ਭਉ
ਭਉ ਭਾਗਾ।
ਗੁਰ ਪ੍ਰਸਾਦ ਭਰਮ ਕਾ ਨਾਸ, ਦਾ ਨਾਸ ਹੋਣਾ, ਉਹ ਭਰਮ ਨੇ ਜਾ ਜਾਣਾ।